ਸਤਿ ਸ਼੍ਰੀ ਅਕਾਲ ਜੀ, Patiala di Kitchen ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਚਾਵਲਾਂ ਦੇ ਆਟਾਂ ਦੀਆਂ ਆਟੇ ਦੀਆਂ ਪਿੰਨੀਆਂ ਬਣਾਉਣ। ਇੱਕ ਸਾਈਡ ਤੇ ਆਪਾਂ ਨੇ ਇੱਕ ਗਲਾਸ ਜਿੰਨਾ ਦੁੱਧ ਲਿਆ ਹੈ ਜੀ, ਦੋ ਚਮਚ ਪਾਏ ਆ ਜੀ ਮਿਲਕ ਪਾਊਡਰ। ਤੁਸੀਂ ਮਿਲਕ ਪਾਊਡਰ ਸਕਿਪ ਵੀ ਕਰ ਸਕਦੇ ਆ, ਉਨਾ ਹੀ ਆਪਾਂ ਨੂੰ ਦੁੱਧ ਗਾੜਾ ਕਰਨਾ ਪੈਣਾ ਹੈ, ਜ਼ਿਆਦਾ ਟਾਈਮ ਲੱਗਦਾ ਹੈ। ਤੇ ਮੈਂ ਇਹ ਵਾਲਾ ਮਿਲਕ ਪਾਊਡਰ ਲਿਆ ਏ ਤੇ ਇਹ ਦੋ ਚਮਚ ਜਿਹੜੇ ਆ ਮੈਂ ਮਿਲਕ ਪਾਊਡਰ ਦੇ ਪਾ ਕੇ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ ਜੀ, ਘੋਲ ਲਿਆ ਹੈ ਚੰਗੀ ਤਰ੍ਹਾਂ। ਇਹਦੇ ਨਾਲ ਖੋਏ ਵਰਗਾ ਸਵਾਦ ਆਉਂਦਾ ਏ। ਤੇ ਦੂਸਰੇ ਪਾਸੇ ਆਪਾਂ ਨੇ ਕੜਾਹੀ ਵਿੱਚ ਸੁੱਕਾ ਹੀ ਆਟਾ ਭੁੰਨਣਾ ਹੈ, ਘਿਓ ਨਹੀਂ ਪਾਉਣਾ। ਚਾਵਲਾਂ ਦੀਆਂ ਚਾਵਲਾਂ ਦੇ ਆਟੇ ਦੀਆਂ ਦੋ ਕੌਲੀਆਂ ਲੈ ਲਈਆਂ ਏ। ਨਾਲ ਨਾਲ ਆਪਾਂ ਦੁੱਧ ਵੀ ਹਿਲਾਉਂਦੇ ਰਵਾਂਗੇ ਤੇ ਦੂਸਰੇ ਪਾਸੇ ਆਪਾਂ ਚਾਵਲਾਂ ਦਾ ਆਟਾ ਵੀ ਭੁੰਨਣਾ ਏ। ਦੋਨੋਂ ਚੀਜ਼ਾਂ ਸਿਮ ਆਂਚ ਤੇ ਕਰਨੀਆਂ ਏ, ਤੇਜ਼ ਆਂਚ ਨਹੀਂ ਰੱਖਣੀ ਤੇ ਸਿਮ ਆਂਚ ਤੇ ਹੀ ਕਰਨੀ ਆ ਸਾਰਾ ਕੁਛ, ਤਾਂ ਕਿ ਇੱਕਦਮ ਸੜੇ ਨਾ। ਦੁੱਧ ਵਿੱਚ ਆਪਾਂ ਨੇ ਇੱਕ ਚਮਚ ਪਾਇਆ ਏ ਜੀ ਮੱਖਣ, ਤਾਜ਼ੇ ਦੁੱਧ ਦੀ ਮਲਾਈ, ਤੇ ਛੇਤੀ ਇਹਦੇ ਨਾਲ ਬਹੁਤ ਵਧੀਆ ਟੇਸਟ ਬਣੇਗਾ, ਨਾਲੇ ਹੋਰ ਗਾੜਾ ਹੋ ਜਾਏਗਾ। ਤੇ ਇੰਨੀਆਂ ਕੁ ਆਪਾਂ ਨੇ ਲਈਆਂ ਜੀ ਇੱਕ ਮੁੱਠੀ ਜਿੰਨੀਆਂ ਦਾਖਾਂ। ਦਾਖਾਂ ਨੂੰ ਆਪਾਂ ਨੇ ਦੁੱਧ ਵਿੱਚ ਇਸ ਕਰਕੇ ਪਾਇਆ ਏ ਕਿਉਂਕਿ ਦੁੱਧ ਗਰਮ ਹੋਏਗਾ, ਦਾਖਾਂ ਫੁੱਲ ਜਾਣਗੀਆਂ। ਤੇ ਜਿਹੜਾ ਮਰਜ਼ੀ ਤੁਸੀਂ ਡਰਾਈ ਫਰੂਟ ਲੈ ਸਕਦੇ ਆ, ਆਟੇ ਦੇ ਨਾਲ ਨਾਲ ਭੁੰਨ ਹੋ ਜਾਂਦੇ ਨੇ ਬਦਾਮ, ਕਾਜੂ ਵਗੈਰਾ। ਤੇ ਇਸ ਤਰ੍ਹਾਂ ਮੀਡੀਅਮ ਆਂਚ ਤੇ ਇਹਨੂੰ ਹੌਲੀ ਹੌਲੀ ਪਕਾਉਂਦਾ ਰਹਿਣਾ ਏ। ਆ ਦੇਖੋ ਜੀ, ਪੰਜ ਸੱਤ ਮਿੰਟਾਂ ਵਿੱਚ ਇਹ ਕਿੰਨਾ ਥਿੱਕ ਹੋ ਗਿਆ ਏ, ਗਾੜਾ ਗਾੜਾ ਹੋ ਗਿਆ ਏ। ਇੰਨਾ ਕੁ ਗਾੜਾ ਆਪਾਂ ਨੂੰ ਦੁੱਧ ਚਾਹੀਦਾ ਏ। ਤੇ ਇੱਧਰ ਆਪਾਂ ਆਟਾ ਵੀ ਆਪਣਾ ਕਲਰ ਚੇਂਜ ਹੋ ਗਿਆ। ਤੇ ਹੁਣ ਆਪਾਂ ਨੇ ਚਾਰ ਚਮਚ ਪਾਏ ਆ ਜੀ ਨਾਰੀਅਲ ਦਾ ਚੂਰਾ, ਚਾਰ ਚਮਚ ਪਾਏ ਆ। ਇਹਦਾ ਫਲੇਵਰ ਬਹੁਤ ਅੱਛਾ ਬਣ ਕੇ ਆਏਗਾ। ਇਹਨੂੰ ਮਿਕਸ ਕਰਾਂਗੇ, ਆਟੇ ਦੇ ਨਾਲ ਨਾਲ ਥੋੜਾ ਜਿਹਾ ਕੁ ਹੋਰ ਭੁੰਨਾਂਗੇ। ਜਦੋਂ ਆਟਾ ਅੱਧਾ ਕੁ ਭੁੱਜ ਜਾਂਦਾ ਹੈ, ਫਿਰ ਨਾਰੀਅਲ ਪਾਊਡਰ ਪਾਉਣਾ ਹੈ। ਤੇ ਹੁਣ ਆਪਾਂ ਨੇ ਥੱਲੇ ਉਤਾਰ ਕੇ ਸਮਾਨ ਸਾਰਾ, ਇੱਕ ਦੋ ਕੌਲੀ ਚਾਵਲ ਆਟਾ ਸੀ, ਇੱਕ ਕੌਲੀ ਲਈ ਆ ਜੀ ਚੀਨੀ ਬੂਰਾ। ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਦੁੱਧ ਗਾੜਾ ਕੀਤਾ ਏ ਉਹ ਪਾਉਣਾ ਏ ਜੀ ਇਹਦੇ ਵਿੱਚ। ਤੁਸੀਂ ਇੱਥੇ ਘਿਓ, ਕਈ ਲੋਕ ਕਈ ਵਾਰੀ ਨਾ ਆਪਾਂ, ਪਹਿਲਾਂ ਮੈਂ ਦੁੱਧ ਵਿੱਚ ਘਿਓ ਪਾ ਲੈਂਦੀ ਸੀ, ਉਸ ਤਰ੍ਹਾਂ ਕੰਮ ਸੈੱਟ ਨਹੀਂ ਆਉਂਦਾ। ਤੇ ਹੁਣ ਮੈਂ ਹੋਰ ਤਰੀਕਾ ਬਣਾਇਆ, ਇਹ ਬਹੁਤ ਵਧੀਆ ਪਿੰਨੀਆਂ ਬਣ ਕੇ ਸੈੱਟ ਹੋਈਆਂ ਨੇ। ਦੁੱਧ ਨੂੰ ਚਾਵਲਾਂ ਦੇ ਆਟੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਏ। ਤੇ ਆਪਾਂ ਨੇ ਇੱਕ ਕੜਛੀ ਜਿੰਨਾ ਕੁ ਘਿਓ ਲਿਆ ਏ, ਹੁਣ ਪਾਉਣਾ ਏ ਜੀ ਘਿਓ। ਜਦੋਂ ਆਟਾ ਆਟੇ ਦੇ ਵਿੱਚ ਚੀਨੀ ਤੇ ਦੁੱਧ ਰਲਾ ਲਿਆ ਏ, ਫਿਰ ਆਪਾਂ ਨੇ ਘਿਓ ਪਾਉਣਾ ਏ। ਤੇ ਨਾਲੇ ਤਾਂ ਉਹ ਸੌਫਟ ਹੋ ਜਾਣਗੀਆਂ, ਨਾਲੇ ਆਪਣੇ ਹੱਥਾਂ ਨੂੰ ਬਿਲਕੁਲ ਵੀ ਨਹੀਂ ਲੱਗਦਾ। ਹੱਥਾਂ ਨਾਲ ਇੱਦਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਸਲਣਾ ਏ। ਇੱਥੇ ਆਟਾ ਗਰਮ ਸੀਗਾ ਜੀ, ਮੈਂ ਹੌਲੇ ਹੌਲੇ ਆਰਾਮ ਨਾਲ ਕਰ ਰਹੀ ਸੀ।
ਤੇ ਆਟੇ ਨੂੰ ਆਪਾਂ ਨੇ ਜਿਵੇਂ ਮੱਕੀ ਦੀ ਰੋਟੀ ਬਣਾਉਂਦੇ ਆ, ਇਸ ਤਰ੍ਹਾਂ ਮਸਲਦੇ ਰਹਿਣਾ ਹੈ, ਮਸਲਦੇ ਰਹਿਣਾ ਹੈ। ਜਿੰਨਾ ਜਿੰਨਾ ਆਪਾਂ ਆਟਾ ਮਸਲਦੇ ਰਵਾਂਗੇ ਤੇ ਉਨਾ ਹੀ ਸੌਫਟ ਹੁੰਦਾ ਜਾਏਗਾ। ਦੇਖੋ, ਹੱਥਾਂ ਨੂੰ ਬਿਲਕੁਲ ਵੀ ਨਹੀਂ ਲੱਗਦਾ ਹੈਗਾ, ਬਿਲਕੁਲ ਜਿਵੇਂ ਖੋਆ ਹੁੰਦਾ ਏ ਆਪਾਂ ਨੇ ਮਿਕਸ ਕੀਤਾ ਹੋਇਆ, ਇਸ ਤਰ੍ਹਾਂ ਦੇ ਪੇਸਟ, ਇਸ ਤਰ੍ਹਾਂ ਦਾ ਡੋ ਤਿਆਰ ਹੋ ਜਾਂਦਾ ਏ। ਇਸ ਤਰ੍ਹਾਂ ਕਰਕੇ ਆਪਾਂ ਨੇ ਪਿੰਨੀਆਂ ਬਣਾ ਲੈਣੀਆਂ ਜੀ। ਦੇਖੋ ਕਿੰਨੀ ਸੋਹਣੀ ਸੌਫਟ ਜਿਹੀ ਪਿੰਨੀ ਬਣੀ ਹੈ, ਬਿਲਕੁਲ ਵੀ ਹੱਥਾਂ ਨੂੰ ਨਹੀਂ ਲੱਗਦਾ। ਮੀਡੀਅਮ ਸਿਮ ਆਂਚ ਤੇ ਹੀ ਭੁੰਨਣਾ ਹੈ ਸਾਰਾ ਕੁਝ। ਲਓ ਜੀ, ਆਪਾਂ ਨੇ ਤਾਂ ਪਿੰਨੀਆਂ ਬਣਾ ਕੇ ਕਰ ਲਈਆਂ ਜੀ ਤਿਆਰ। ਤੁਸੀਂ ਵੀ ਜ਼ਰੂਰ ਬਣਾਇਓ। ਵੀਡੀਓ ਮੇਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨੀ ਜੀ। ਅਗਲੀ ਵੀਡੀਓ ਵਿੱਚ ਆਪਾਂ ਕੁਝ ਨਵਾਂ ਲੈ ਕੇ ਆਵਾਂਗੇ। ਆ ਲਓ ਜੀ, ਕਿੰਨੀ ਸੌਫਟ ਬਣੀ ਹੈ, ਮੂੰਹ ਵਿੱਚ ਘੁਲ ਜਾਣ ਵਾਲੀ ਪਿੰਨੀ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।